ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ ਸ਼ਰਾਬ ਮਹਿੰਗੀ, ਆ 5 ਤੋਂ 10% ਹੋ ਜਾਵੇਗੀ ਜ਼ਿਆਦਾ। ਤੇ ਖਬਰ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜੀ ਹਾਂ, ਦੱਸ ਦਈਏ ਕਿ ਖਬਰ ਸਾਂਝੀ ਕਰਨ ਜਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਸ਼ਰਾਬ ਮਹਿੰਗੀ ਹੋ ਸਕਦੀ ਹੈ। punjab sarkar ਨੇ ਬੀਤੀ ਬਰੇ 2025-26 ਲਈ ਨਵੀਂ ਆਬਕਾਰੀ ਨੀਤੀ ਜਾਰੀ ਕਰ ਦਿੱਤੀ ਹੈ, ਤਿਆਰੀ ਸ਼ੁਰੂ ਕਰ ਦਿੱਤੀ ਹੈ ਉਸ ਦੇ ਖਰੜੇ ਦੀ। ਤੇ ਇਸ ਵਾਰ ਸੂਬੇ ਦੇ ਵਿੱਚ ਸ਼ਰਾਬ ਦੀਆਂ ਕੀਮਤਾਂ ਵਧਾ ਦਿੱਤੀਆਂ ਜਾਣਗੀਆਂ, ਚਾਹੇ ਦੇਸੀ ਸ਼ਰਾਬ ਹੋਵੇ ਜਾਂ ਵਿਦੇਸ਼ੀ, ਦੋਵਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਵੇਗਾ। 2025-26 ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕੀਮਤਾਂ ਜਿਹੜੀਆਂ ਨੇ ਸ਼ਰਾਬ ਦੀਆਂ ਵੱਧ ਸਕਦੀਆਂ ਨੇ। punjab sarkar ਵੱਲੋਂ ਇਸ ਬੀਤੀ ਬਰੇ ਵਿੱਚ 10,350 ਕਰੋੜ ਰੁਪਏ ਮਾਲੀਆ ਇਕੱਠਾ ਕਰਨ ਦਾ ਟੀਚਾ ਮਿੱਥਿਆ ਸੀ ਤੇ ਅਜੇ ਤੱਕ 80% ਹੀ ਪੂਰਾ ਹੋ ਸਕਿਆ। ਤੇ ਸੂਬੇ ਦੀ ਵਿੱਤੀ ਹਾਲਾਤ ਸੁਧਾਰਨ ਦੇ ਲਈ 2025-26 ਵਿੱਚ ਸਰਕਾਰ ਆਬਕਾਰੀ ਨੀਤੀ ਰਾਹੀਂ ਮਾਲੀਆ ਵਧਾਉਣ ਜਾ ਰਹੀ ਹੈ। ਤਾਂ ਸ਼ਰਾਬ ਪੀਣ ਦੇ ਸ਼ੌਕੀਨਾਂ ਦੇ ਲਈ ਬੇਹੱਦ ਵੱਡੀ ਅਪਡੇਟ ਤੇ ਖਬਰ ਸਾਂਝੀ ਕਰ ਰਹੇ ਹਾਂ ਕਿ ਦੇਸੀ ਤੇ ਅੰਗਰੇਜ਼ੀ ਸ਼ਰਾਬ ਦੇ ਵਿੱਚ ਹੁਣ ਵਾਧਾ ਹੋ ਸਕਦਾ ਹੈ। ਜੀ ਹਾਂ, ਦੇਸੀ ਤੇ ਵਿਦੇਸ਼ੀ ਸ਼ਰਾਬ ਦੇ ਵਿੱਚ ਵਾਧਾ ਹੋ ਸਕਦਾ ਹੈ, 5 ਤੋਂ 10% ਜਿਹੜਾ ਦੱਸਿਆ ਜਾ ਰਿਹਾ ਹੈ ਵਾਧਾ ਹੋ ਸਕਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਜਿਹੜੀਆਂ ਪਿਛਲੀ ਵਾਰ ਦੀਆਂ ਵਿਦੇਸ਼ੀ ਸ਼ਰਾਬ ਦੀਆਂ ਕੀਮਤਾਂ ਸੀ, ਉਹ ਘਟਾ ਦਿੱਤੀਆਂ ਗਈਆਂ ਸੀ, ਪਰ ਹੁਣ ਜਿਹੜੇ ਨਵੇਂ ਬੀਤੀ ਵਰੇ ਖਰੜ ਲੱਗੇ ਜਾ ਰਹੇ ਨੇ, ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਸ਼ਰਾਬ ਦੀਆਂ ਕੀਮਤਾਂ ਵਧਾ ਦਿੱਤੀਆਂ ਜਾਣਗੀਆਂ। 5 ਤੋਂ 10% ਤੱਕ ਸ਼ਰਾਬ ਦੀਆਂ ਕੀਮਤਾਂ ਵਧਾ ਦਿੱਤੀਆਂ ਜਾਣਗੀਆਂ। ਤਾਂ ਦੱਸਿਆ ਜਾ ਰਿਹਾ ਹੈ ਕਿ ਆਬਕਾਰੀ ਨੀਤੀ ਜਿਹੜੀ ਹੈ 11 ਜੂਨ 2025 ਤੋਂ ਲਾਗੂ ਹੋ ਸਕਦੀ ਹੈ। ਜਿਵੇਂ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਨੀਤੀ ਹੈ 11 ਜੂਨ 2025 ਤੋਂ ਲਾਗੂ ਹੋ ਸਕਦੀ ਹੈ। ਤਾਂ ਤੇ ਪੂਰੇ ਸੂਬੇ ਪੰਜਾਬ ਭਰ ਦੇ ਵਿੱਚ ਸ਼ਰਾਬ ਦੀਆਂ ਕੀਮਤਾਂ ਹੋਣ ਜਾ ਰਹੀਆਂ ਨੇ ਵੱਧ। ਦੱਸ ਦਈਏ ਕਿ 11 ਜੂਨ 2025 ਨੂੰ ਇਹ ਨੀਤੀ ਜਿਹੜੀ ਹੈ ਲਾਗੂ ਹੋਵੇਗੀ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ। ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ ਸ਼ਰਾਬ ਮਹਿੰਗੀ, ਆ 5 ਤੋਂ 10% ਹੋ ਜਾਵੇਗੀ ਜ਼ਿਆਦਾ। ਤੇ ਖਬਰ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜੀ ਹਾਂ, ਦੱਸ ਦਈਏ ਕਿ ਖਬਰ ਸਾਂਝੀ ਕਰਨ ਜਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਸ਼ਰਾਬ ਮਹਿੰਗੀ ਹੋ ਸਕਦੀ ਹੈ। punjab sarkar ਨੇ ਬੀਤੀ ਬਰੇ 2025-26 ਲਈ ਨਵੀਂ ਆਬਕਾਰੀ ਨੀਤੀ ਜਾਰੀ ਕਰ ਦਿੱਤੀ ਹੈ, ਤਿਆਰੀ ਸ਼ੁਰੂ ਕਰ ਦਿੱਤੀ ਹੈ ਉਸ ਦੇ ਖਰੜੇ ਦੀ। ਤੇ ਇਸ ਵਾਰ ਸੂਬੇ ਦੇ ਵਿੱਚ ਸ਼ਰਾਬ ਦੀਆਂ ਕੀਮਤਾਂ ਵਧਾ ਦਿੱਤੀਆਂ ਜਾਣਗੀਆਂ, ਚਾਹੇ ਦੇਸੀ ਸ਼ਰਾਬ ਹੋਵੇ ਜਾਂ ਵਿਦੇਸ਼ੀ, ਦੋਵਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਵੇਗਾ। 2025-26 ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕੀਮਤਾਂ ਜਿਹੜੀਆਂ ਨੇ ਸ਼ਰਾਬ ਦੀਆਂ ਵੱਧ ਸਕਦੀਆਂ ਨੇ। punjab sarkar ਵੱਲੋਂ ਇਸ ਬੀਤੀ ਬਰੇ ਵਿੱਚ 10,350 ਕਰੋੜ ਰੁਪਏ ਮਾਲੀਆ ਇਕੱਠਾ ਕਰਨ ਦਾ ਟੀਚਾ ਮਿੱਥਿਆ ਸੀ ਤੇ ਅਜੇ ਤੱਕ 80% ਹੀ ਪੂਰਾ ਹੋ ਸਕਿਆ। ਤੇ ਸੂਬੇ ਦੀ ਵਿੱਤੀ ਹਾਲਾਤ ਸੁਧਾਰਨ ਦੇ ਲਈ 2025-26 ਵਿੱਚ ਸਰਕਾਰ ਆਬਕਾਰੀ ਨੀਤੀ ਰਾਹੀਂ ਮਾਲੀਆ ਵਧਾਉਣ ਜਾ ਰਹੀ ਹੈ। ਤਾਂ ਸ਼ਰਾਬ ਪੀਣ ਦੇ ਸ਼ੌਕੀਨਾਂ ਦੇ ਲਈ ਬੇਹੱਦ ਵੱਡੀ ਅਪਡੇਟ ਤੇ ਖਬਰ ਸਾਂਝੀ ਕਰ ਰਹੇ ਹਾਂ ਕਿ ਦੇਸੀ ਤੇ ਅੰਗਰੇਜ਼ੀ ਸ਼ਰਾਬ ਦੇ ਵਿੱਚ ਹੁਣ ਵਾਧਾ ਹੋ ਸਕਦਾ ਹੈ। ਜੀ ਹਾਂ, ਦੇਸੀ ਤੇ ਵਿਦੇਸ਼ੀ ਸ਼ਰਾਬ ਦੇ ਵਿੱਚ ਵਾਧਾ ਹੋ ਸਕਦਾ ਹੈ। 5 ਤੋਂ 10% ਜਿਹੜਾ ਦੱਸਿਆ ਜਾ ਰਿਹਾ ਹੈ ਵਾਧਾ ਹੋ ਸਕਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਜਿਹੜੀਆਂ ਪਿਛਲੀ ਵਾਰ ਦੀਆਂ ਵਿਦੇਸ਼ੀ ਸ਼ਰਾਬ ਦੀਆਂ ਕੀਮਤਾਂ ਸੀ, ਉਹ ਘਟਾ ਦਿੱਤੀਆਂ ਗਈਆਂ ਸੀ, ਪਰ ਹੁਣ ਜਿਹੜੇ ਨਵੇਂ ਬੀਤੀ ਵਰੇ ਖਰੜ ਲੱਗੇ ਜਾ ਰਹੇ ਨੇ, ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਸ਼ਰਾਬ ਦੀਆਂ ਕੀਮਤਾਂ ਵਧਾ ਦਿੱਤੀਆਂ ਜਾਣਗੀਆਂ। 5 ਤੋਂ 10% ਤੱਕ ਸ਼ਰਾਬ ਦੀਆਂ ਕੀਮਤਾਂ ਵਧਾ ਦਿੱਤੀਆਂ ਜਾਣਗੀਆਂ। ਤਾਂ ਦੱਸਿਆ ਜਾ ਰਿਹਾ ਹੈ ਕਿ ਆਬਕਾਰੀ ਨੀਤੀ ਜਿਹੜੀ ਹੈ 11 ਜੂਨ 2025 ਤੋਂ ਲਾਗੂ ਹੋ ਸਕਦੀ ਹੈ। ਜਿਵੇਂ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਨੀਤੀ ਹੈ 11 ਜੂਨ 2025 ਤੋਂ ਲਾਗੂ ਹੋ ਸਕਦੀ ਹੈ। ਤਾਂ ਤੇ ਪੂਰੇ ਸੂਬੇ ਪੰਜਾਬ ਭਰ ਦੇ ਵਿੱਚ ਸ਼ਰਾਬ ਦੀਆਂ ਕੀਮਤਾਂ ਹੋਣ ਜਾ ਰਹੀਆਂ ਨੇ ਵੱਧ। ਦੱਸ ਦਈਏ ਕਿ 11 ਜੂਨ 2025 ਨੂੰ ਇਹ ਨੀਤੀ ਜਿਹੜੀ ਹੈ ਲਾਗੂ ਹੋਵੇਗੀ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।